ਮੇਰੇ ਪਤੀ ਲੱਗਦੇ ਨੇ, ਇਹ ਤੋਂ ਬਿਨਾਂ ਦੱਸੇ ਹੀ ਆ ਗਏ ਸੀ ਸਾਨੂੰ। ਇਹ ਕੰਮ ਤੋਂ ਗਏ ਸੀਗੇ ਤੇ ਕੰਮ ਤੋਂ ਘਰੇ ਵਾਪਸ ਹੀ ਨਹੀਂ ਆਏ ਉਸ ਤੋਂ ਬਾਅਦ, ਤੇ ਇੱਥੇ ਆਣ ਕੇ ਰਹਿਣ ਲੱਗ ਪਏ ਸੀ।
ਕੀ ਕਾਰਨ ਕੀ ਬਣੇ ਸੀਗੇ?
ਕਾਰਨ ਕੁਛ ਨਹੀਂ, ਵੈਸੇ ਹੀ ਬਸ ਚਿੱਟਾ ਵਗੈਰਾ ਲਾਉਂਦੇ ਸੀਗੇ, ਇਹ ਲਾਇਆ, ਇਸ ਕਰਕੇ ਇਹ ਕੰਮ ਬਣ ਗਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕਿ ਨਸ਼ਾ ਰੋਕੋ ਜਾਵੇ, ਨਸ਼ਾ ਹੀ ਰੋਕਿਆ ਜਾਵੇ ਤਾਂ ਕਿ ਆਹ ਕਾਰਨ ਨਾ ਬਣ ਮੌਤ ਦੇ।
ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਨਸ਼ਾ ਰੋਕਿਆ ਜਾਵੇ।
ਦੋ ਉਹਦੇ ਬੱਚੇ ਆ ਜੀ।
ਕਿੰਨੀ ਉਮਰ ਉਹਦੀ?
ਉਮਰ ਜੀ ਵੀਹ ਸਾਲ ਜੀ।
ਕੀ ਕਾਰਨਾਂ ਨਾਲ ਮੌਤ ਹੋਈ ਹੈ?
ਕਾਰਨ ਜੀ ਨਸ਼ਾ ਨੁਸ਼ਾ ਕਰਦੇ ਸੀ ਤੇ ਓਵਰਡੋਸ ਹੋ ਗਈ ਤੇ ਨਸ਼ਾ ਵੱਧ ਘੱਟ ਲਾ ਲਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੋ ਜਿਹੀ ਤੇ ਚਾਹੁੰਦੇ ਵੀ ਚਲੋ ਸਾਡਾ ਤਾਂ ਗਿਆ ਜਿਹੜਾ ਗਿਆ, ਵੀ ਹੁਣ ਗਾਂਹ ਨਾ ਕਿਸੇ ਦਾ ਕੋਈ ਮਰੇ, ਵੀ ਨਸ਼ੇ ਤੇ ਰੋਕਥਾਮ ਲਾਵੇ ਪ੍ਰਸ਼ਾਸਨ। ਇਹੀ ਮੰਗ ਕਰਦੇ ਜੀ, ਕਿਸੇ ਦਾ ਹੋਰ ਧੀ ਪੁੱਤਰ ਨਾ ਮਰੇ ਨਸ਼ੇ ਦੀ ਕਾਰਨ।
ਜੋ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਸਰਕਾਰ ਚਲਾ ਰਹੀ ਹੈ, ਉਹਦੇ 'ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ ਅਤੇ ਨੌਜਵਾਨ ਖਤਮ ਹੋ ਰਹੇ ਨੇ ਜੀ। ਕਿਉਂਕਿ ਸਰਕਾਰ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵਾਰ-ਵਾਰ ਨੌਜਵਾਨ ਖਤਮ ਹੋਈ ਜਾਂਦੇ ਨੇ ਅਤੇ ਨਸ਼ਾ ਵਧੀ ਜਾਂਦਾ ਅਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਰੋਕ ਲਵਾਈ ਜਾਵੇ ਜੀ।
ਇਹ ਕਹਿੰਦੇ ਮੌਤ ਹੋਈ, ਕਿਸ ਕਾਰਨਾਂ ਨਾਲ ਮੌਤ ਹੋਈ ਹੈ?
ਇਹ ਜੀ ਓਵਰਡੋਜ਼ ਹੋਣ ਕਾਰਨ ਹੋਈ ਹੈ ਜੀ।
ਕੀ ਨਾਂ ਸੀਗਾ ਮੁੰਡੇ ਦਾ ਜਿਹਦੀ ਓਵਰ?
ਰਾਜਵਿੰਦਰ ਸਿੰਘ ਜੀ, ਭਤੀਜਾ ਜੀ ਸਾਡਾ।
ਕੀ ਸਮਝਦੇ ਹੋ ਇਸ ਚੀਜ਼ ਨੂੰ ਸਰਕਾਰਾਂ?
ਸਰਕਾਰਾਂ ਧਿਆਨ ਹੀ ਨਹੀਂ ਦੇ ਰਹੀਆਂ ਜੀ ਇਸ ਚੀਜ਼ 'ਤੇ, ਕਿਉਂਕਿ ਸਰਕਾਰਾਂ ਧਿਆਨ ਦੇਣ ਤਾਂ ਇਹ ਕੰਮ ਹੋਵੇ ਹੀ ਨਾ ਜੀ।
ਸਰਕਾਰਾਂ ਨੂੰ ਵੋਟਾਂ ਵੀ ਇਸੇ ਕਰਕੇ ਪਾਈਆਂ ਵੀ ਚਿੱਟਾ ਬੰਦ।
ਇਸੇ ਕਰਕੇ ਜੀ, ਕਿਉਂਕਿ ਜਦੋਂ ਵੋਟ ਮੰਗਣ ਆਉਂਦੇ ਨੇ, ਇਹੀ ਕਹਿ ਰਹੇ ਨੇ ਵੀ ਨਸ਼ਾ ਬੰਦ ਕਰਾਵਾਂਗੇ, ਨਸ਼ਾ ਬੰਦ ਕਰਾਵਾਂਗੇ, ਨਸ਼ਾ ਬੰਦ ਹੋ ਹੀ ਨਹੀਂ ਰਿਹਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਹੈ ਜੀ ਸਾਡੀ ਕਿ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਨਸ਼ੇ 'ਤੇ ਰੋਕ ਲਵਾਈ ਜਾਵੇ।